ਬਾਈ। ਤੇ ਕਮਰਾ ਲੈ ਲਿਆ ਸੀ ਅਸੀਂ, ਸੰਤ ਬਾਬਾ ਹਰਨਾਮ ਸਿੰਘ ਜੀ ਯਾਤਰੀ ਨਿਵਾਸ। ਤੇ ਹੁਣ ਤਿਆਰੀ ਕਰੀ ਜਾਂਦੇ ਆ। ਤਿਆਰੀ ਤੁਰੀ ਕਰਕੇ ਤੇ ਉਸ ਤੋਂ ਬਾਅਦ ਹੁਣ ਨਹਾ ਨੂਹ ਕੇ ਤੇ ਚੱਲਦੇ ਆ, ਦਰਸ਼ਨ ਮੇਲਾ ਕਰਦੇ ਆ ਤੇ ਫੇਰ ਵੇਖਦੇ ਆ। ਆਹ ਕਮਰਾ ਲਿਆ ਰਾਤ ਏਸੀ ਵਾਲਾ, ਤੇ ਏਸੀ ਲੱਗਿਆ ਵਾ। ਕਿੰਨਾ ਕਿਰਾਇਆ ਇਹਦਾ?
ਇੱਕ ਦਿਨ ਦਾ ਅਹ, ਮਤਲਬ ਅਹ, ਪਤਾ ਆਪਾਂ ਨੇ ਕਿਹਾ ਚਾਰ ਦਿਨਾਂ ਸਾਡੇ ਕੋਲ ਸੋਲਾਂ ਸੌ ਰੁਪਏ ਲਿਆ, ਚਾਰ ਸੌ ਰੁਪਏ ਕਿਰਾਇਆ ਆ ਗਿਆ ਏਸੀ ਵਾਲੇ ਦਾ।
ਨਹੀਂ, ਆਪਾਂ ਰੱਖਿਆ ਚਾਰ ਦਿਨਾਂ ਵਾਸਤੇ।
ਅਟੈਚ ਬਾਥਰੂਮ, ਅਟੈਚ ਗੀਜ਼ਰ, ਸਾਰਾ ਕੁਝ ਇੰਕਲੂਡ ਸਾਥ।
ਹਾਂ ਬਾ ਇਹਦੇ ਵਿੱਚ ਬਾਈ ਚਾਰ ਸੌ, ਸਾਢੇ ਚਾਰ ਸੌ ਆ ਇੱਕ ਦਿਨ ਦਾ।
ਚਾਰ ਸੌ ਹੋ ਗਿਆ ਨਾ, ਚਾਰ ਸੌ ਆ।
ਚਾਰ ਸੌ, ਹਾਂ, ਚਾਰ ਸੌ ਇੱਕ ਦਿਨ ਦਾ। ਇੰਨੇ ਬ- ਪੰਜ ਬੈੱਡ ਆ ਇਹਦੇ 'ਚ।
ਪੰਜ ਮਿੰਟ, ਦੋ ਵੱਡੇ ਆ, ਇੱਕ ਸਿੰਗਲ।
ਤੇ ਹਾਂ, ਪੰਜ ਬੈੱਡ ਆ ਇਹਦੇ 'ਚ ਤੇ ਏਸੀ ਲੱਗਿਆ ਹੋਇਆ, ਬਾਥਰੂਮ ਵੀ ਵਿੱਚ ਹੈਗੇ ਆ ਤੇ ਵਿੱਚ ਗੀਜ਼ਰ ਵੀ ਆ।
ਬਾਥਰੂਮ ਪੂਰਾ ਸਾਫ਼ ਆ, ਬਾਥਰੂਮ ਸਾਫ਼ ਆ ਪੂਰਾ।
ਹਾਂ ਪੂਰਾ ਆਹ ਮੂੰਹ ਹੀ ਦਿਸੀ ਜਾਂਦਾ ਯਾਰ, ਸਫਾਈ ਕਿੰਨੀ ਆ ਕਮਰੇ ਦੀ।
ਹਾਂ ਹਾਂ,
ਤੇ ਬਾਕੀ ਤੁਹਾਨੂੰ ਇਦੋਂ ਗਾਂਹ ਵੀ ਦਿਖਾਵਾਂਗੇ। ਕਿਵੇਂ
ਪਹਿਲਾਂ ਪੁਰਾਣੇ ਨਹੀਂ ਪਸ਼ੂ ਬੜੇ ਵੇਖ ਕੇ।
ਆ। ਤੇ ਇਹ ਤੋਂ ਬਾਅਦ ਚੱਲਦੇ ਆ ਆਪਾਂ, ਚੱਲਾਂਗੇ ਹੁਣ ਨਹਾ ਨੂਹ ਕੇ ਜਾਵਾਂਗੇ ਬਾਈ ਉਧਰ ਨੂੰ, ਦਰਸ਼ਨ ਮੇਲਾ ਕਰਕੇ ਆਵਾਂਗੇ ਮਹਾਰਾਜ ਦੇ। ਤੇ ਫੇਰ ਦੱਸਿਓ ਵੀਰ ਬਣ ਕੇ ਜ਼ਰੂਰ, ਆਪਾਂ ਕਰਾਂਗੇ ਲਾਈਵ ਉੱਥੇ ਜਾ ਕੇ ਵੀ, ਜੋ ਥੱਲੇ ਚੱਲੇ ਗਏ ਨਾ ਉਦੋਂ ਲਾਈਵ ਕਰਾਂਗੇ। ਤੇ ਵੀਰ ਬਣ ਕੇ ਜ਼ਰੂਰ ਜੁੜਿਓ ਉਸ ਟਾਈਮ, ਚੰਗਾ। ਤੇ ਬਾਕੀ ਇਹ ਤਾਂ ਹੁਣ ਇੱਧਰ ਠੀਕ ਆ, ਘਰ ਆ ਗਏ ਹਨਾ ਇੱਧਰ ਤਾਂ। ਹਾਂ
ਉਹ ਸਾਰੇ ਭਰੇ ਵੀ ਆ, ਆਪਾਂ ਨੂੰ ਸੋਚਿਆ ਲਾਈਟ ਹੀ ਨਹੀਂ, ਸਾਰੇ ਭਰੇ ਵੇ ਤਾਂ।
ਹਾਂ ਬਈ, ਆਹ ਬਿਲਡਿੰਗ 'ਚ ਬਾਈ ਕਮਰਾ ਗਏ ਸੀ ਅਸੀਂ ਲੈਣ, ਮਿਲਿਆ ਨੀ ਗਾ ਤੇ ਕਹਿੰਦੇ ਫੁੱਲ ਹੋਇਆ ਵਿਆ।
ਆ ਦੇਖੋ, ਮਿਲਿਆ ਨਹੀਂ, ਕਹਿੰਦੇ ਫੁੱਲ ਹੋ ਗਏ। ਪਰ ਸੱਚੀ ਗੱਲ ਫੁੱਲ ਆ, ਆਪਾਂ ਨੂੰ ਲੱਗਿਆ ਲਾਈਟ ਨਹੀਂ ਜਗਦੀ।
ਪਰ ਵਿੱਚ ਵਿੱਚ ਕਮਰੇ ਮੈਨੂੰ ਲੱਗਦਾ ਜ਼ਿਆਦਾ ਵਿਹਲੇ ਹੋਏ ਆ ਰਾਤ ਰੂਤ ਹੀ ਇਹ। ਉਹ ਵੀ ਜਿੱਥੇ ਲੀੜੇ ਨਹੀਂ ਪਾਏ ਸਮਝ ਲਾ ਉਹ ਵਿਹਲੇ ਹੋਏ ਵੇ ਆ।
ਉਹ ਚਲੇ ਗਏ, ਹਾਂ ਉਹ ਚਲੇ ਗਏ।
ਹਾਂ, ਉੱਠ ਗਏ ਉਹ। ਉੱਚੀ ਕਿੰਨੀ ਐ ਇਹ 'ਚ ਤਾਂ ਲੈਫਟ ਜਾਂਦੀ ਹੋਊ ਬਾਈ।
ਲਿਫਟ ਲੱਗੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਮਰਲੇ, ਇਹ ਵੀਹ ਆ।
ਹਾਂ, ਊਂ ਇਹ ਤੇ ਕਮਰਾ ਆਪਾਂ ਨੂੰ ਸਿਰੇ ਤੇ ਮਿਲ ਜਾਂਦਾ ਨਾ ਕਿਤੇ, ਸਿ- ਸਿਰੇ ਤੇ ਕਮਰਾ ਮਿਲ ਜਾਂਦਾ, ਸਾਰਾ ਕੁਝ ਦਿਖਣਾ ਦੂਰ ਤੱਕ ਹਨਾ।
ਨਹੀਂ ਉਹ ਨਹੀਂ ਦਿੰਦੇ ਸਨੋ, ਸਾਰੇ ਕਾਤਲ ਦੂਜੇ ਆ ਕਮਰੇ ਨਹੀਂ, ਉਹ ਹਾਲ ਹੋਊਗਾ।
ਉਹ ਤਾਂ ਹਾਲ ਆ ਤੇ ਤਾਂ ਉੱਪਰ।
ਹਾਂ, ਪਰ ਸਿਰੇ ਤਾਂ ਮਿਲਣਾ ਚਾਹੀਦਾ ਇਹ।
ਹਾਂ, ਤੇ ਆਹ ਕੜੇ ਮੱਲਾ, ਉਹ ਪਏ ਕੜੇ ਹੀ ਕੜੇ।
ਹਾਂ, ਮਿਲ ਜਾਂਦੇ ਛੇਤੀ ਆਉਣਾ। ਕੜੇ ਕੜੇ ਮੈਂ ਉਹ ਨਾਰੀਅਲ ਤੇਲ ਜਿਹੜਾ ਕਹਿ ਰਹੇ ਸੀ ਉਹ ਵੇਖੋ, ਜਿਹੜਾ ਪਿਓਰ ਮਿਲਦਾ ਇੱਥੇ,
ਇੱਥੋਂ ਨਾਰੀਅਲ ਤੇਲ ਵੀ ਲੈ ਕੇ ਚੱਲਾਂਗੇ ਯਾਰ ਜਾਂਦੇ ਹੋਏ, ਇੱਥੋਂ ਪਿਓਰ ਮਿਲ ਜਾਂਦਾ ਬਈ।
ਪਿਓਰ ਮਿਲਦਾ ਨਾਲੇ। ਉਹ ਹੋਟਲ ਦੇਖੋ ਕਿਵੇਂ ਬਣਾਇਆ, ਇਧਰ ਆ ਇਧਰ ਆ। ਉਹ ਵੇਖੋ
ਉਹ ਹਾ ਉੱਤੇ ਹਾਲ ਦੂਜਾ ਬਣਾਈ ਬੈਠੇ ਨਾ।
ਆਹ ਇੱਕ ਬ੍ਰਿਜ, ਇਹਦੇ ਉੱਪਰ ਚੜ੍ਹ ਕੇ ਆਪਾਂ ਉੱਤਰ ਜਾਂਦੇ ਸੀ, ਕੁਝ ਨਹੀਂ ਬ੍ਰਿਜ, ਛੋਟਾ ਜਿਹਾ ਬ੍ਰਿਜ ਆ ਬਸ।
ਉਹ ਵੀ ਬਣਾਇਆ ਪਿਆ ਇਹ ਐਵੇਂ।
ਹਾਂ, ਉਹ ਵੀ ਬਣਾਇਆ ਵਾ।
ਠੀਕ ਆ, ਰੈਸਟੋਰੈਂਟ ਆ ਇਹ।
ਹਾਂ, ਇੱਧਰ ਜਾ ਕੇ ਉਹ ਮੂਹਰੇ ਅੱਗੇ ਜਾ ਕੇ ਇੱਧਰ ਦਰਬਾਰ ਸਾਹਿਬ ਆ, ਉਹ ਬ੍ਰਿਜ ਉੱਤਰ ਕੇ ਤੇ ਥੋੜਾ ਜਿਹਾ ਅੱਗੇ ਜਾ ਕੇ ਹੈਗਾ।
ਆ ਉੱਪਰ ਬਣਿਆ ਹੋਇਆ ਰੈਸਟੋਰੈਂਟ। ਹਾਂ, ਠੀਕ ਆ, ਦਰਬਾਰ ਸਾਹਿਬ ਆ ਜਾਂਦਾ।
ਹਾਂ, ਦੋ ਸੌ ਦੋ ਸੌ ਮੀਟਰ ਦੀ ਵਾਟ ਹੀ ਬਸ ਇੱਕ ਗਰਾਊਂਡ।
ਬੰਦ ਕਰਿਆ ਹੋਇਆ ਬ੍ਰਿਜ ਤਾਂ।
ਨਹੀਂ, ਬ੍ਰਾਂਚ ਬੰਦ ਨਹੀਂ, ਹਾਂ ਹੁਣ ਬੰਦ ਕਰਤਾ ਕਿਉਂਕਿ ਇੱਥੇ ਚੜ੍ਹ ਕੇ ਉਤਰਨੀ ਹੈ, ਹੋਰ ਕੁਛ ਹੈ ਨਹੀਂ ਹੈ ਬ੍ਰਿਜ। ਆ ਹੋਟਲ।
ਹਾਂ ਹਾਂ ਵੀ ਸਾਧਨ ਨਾ ਲਿਜਾ ਸਕੇ ਬੰਦਾ ਕੋਈ, ਤਾਂ ਬੰਦ ਕਰਿਆ ਬਾਈ, ਵੀ ਪੈਦਲ ਜਾ ਸਕਦਾ ਹੈਗਾ।
ਹਾਂ, ਸਾਧਨ ਨਾਲ। ਹਾਂ, ਇੱਥੇ ਸਾਰਾ ਐ ਬਾਜ਼ਾਰ ਲੱਗਦਾ ਪੂਰਾ, ਇੱਥੋਂ ਦੀ ਪਿੱਛੇ ਉਹ ਉਧਰ ਦੇ ਫੇਰ ਉਧਰ ਲੱਗਦਾ।
ਠੀਕ ਆ।
ਗੁਰ- ਗੁਰਦੁਆਰੇ ਦੇ ਮੂਹਰੇ ਏਟੀਐਮ ਆ ਸਪੈਸ਼ਲ ਗੁਰਦੁਆਰੇ ਵੱਲੋਂ।
ਵੇਖ ਯਾਰ ਹਨਾ, ਇੱਧਰ ਤਾਂ ਆਵੇ, ਇੱਧਰ ਹੋ, ਉੱਥੇ ਬੱਸਾਂ ਬੁੱਸਾਂ ਖੜਦੀਆਂ ਬਾਈ ਆ ਕੇ।
ਜਨਰੇਟਰ ਵੇਖੋ ਕਿੰਨੇ ਵੱਡੇ ਰੱਖੇ ਨਾ ਜਨਰੇਟਰ।
ਤੇ ਹੋਰ ਇੱਕ ਗੱਲ ਹੋਰ ਆ ਬਾਈ ਇੱਥੇ ਸੱਚ, ਉਹ ਬੱਸਾਂ ਲੈ ਕੇ ਆਉਂਦੀਆਂ ਉੱਥੋਂ ਸਟੇਸ਼ਨ ਤੋਂ ਲਿਆ ਕੇ ਆ ਇੱਥੇ, ਨਾਲੇ ਕੋਈ ਪੈਸਾ ਨਹੀਂਗਾ, ਫ੍ਰੀ ਸੇਵਾ ਬਾਈ।
ਹੂੰ। ਉੱਥੋਂ ਲੈ ਕੇ ਇੱਥੇ ਛੱਡਦੀਆਂ ਲੰਗਰ ਹਾਲ ਫ੍ਰੀ ਬੱਸਾਂ ਨਾਲੇ।
ਆਹ ਬੱਸਾਂ ਆ ਜਾਂਦੀਆਂ।
ਔਰ ਉਹ ਵੀ ਰਾਤ ਦੇ ਇੱਕ ਵਜੇ ਆ ਜਾਓ ਜਾਂ ਦੋ ਵਜੇ ਆ ਜਾਓ, ਜਿਹੜੀ ਟ੍ਰੇਨ ਆਊ ਉਹਨਾਂ ਦੇ ਪਿੱਛੇ।
ਰਾਤ ਆਪਾਂ ਇੱਕ ਵਜੇ ਆਏ ਸੀ ਨਾ, ਇੱਕ ਵਜੇ ਪਹੁੰਚੇ ਸੀ ਬਾਈ।
ਹਾਂ।
ਬੱਸਾਂ ਉੱਥੇ ਵੀਹ ਪੱਚੀ ਬੱਸਾਂ ਖੜੀਆਂ ਸੀਗੀਆਂ ਤੇ ਉੱਥੋਂ ਸਮਾਨ ਲੱਦ ਲਿਆ ਉਹਨਾਂ ਨੇ ਮਗਰ ਲੱਦ ਕੇ, ਤੇ ਕਹਿੰਦੇ ਵੀ ਚਲੋ ਬਹਿ ਜਾਓ।
ਹੂੰ।
ਤੇ ਚਾਰ ਕਿਲੋਮੀਟਰ, ਚਾਰ ਪੰਜ ਕਿਲੋਮੀਟਰ।
ਘੱਟੋ ਘੱਟ ਦਸ ਬੱਸਾਂ ਸੀਗੀਆਂ ਤੇ ਇਹਨਾਂ ਨੇ ਚਾਰ ਪੰਜ ਕਿਲੋਮੀਟਰ ਦਾ ਇੱਥੇ ਸਟੈ ਕੀ ਬੋਲਿਆ, ਸਟੇਸ਼ਨ ਤੋਂ ਲੈ ਕੇ ਲੰਗ ਲੰਗਰ ਹਾਲ ਗੁਰਦੁਆਰੇ ਤੱਕ।
ਹਾਂ ਤੇ ਹਾਂ ਚਾ ਹਾਂ ਚਾਰ ਪੰਜ ਕਿਲੋਮੀਟਰ ਹੀ ਬਣਦਾ ਹੈਗਾ।
ਹਾਂ, ਮਸਾਂ ਹੀ ਚਾਰ ਚਾਰ ਹੋਊਗਾ।
ਹਾਂ
ਤੇ ਦੋ ਚਾਰ ਮਿੰਟਾਂ ਦੀ ਵਾਟ ਹੀ ਬਸ ਬੱਸਾਂ ਤੇ ਤਾਂ।
ਹਾਂ
ਫ੍ਰੀ ਸੇਵਾ ਹੁੰਦੀ ਆ ਸਭ ਤੋਂ ਵਧੀਆ।
ਆ ਕੜੇ ਦਾ ਜ਼ਰੂਰ ਲਵਾਂਗੇ ਯਾਰ ਆਪਾਂ ਇੱਥੋਂ, ਮੋਟੇ ਕੜੇ ਲੈ ਕੇ ਜਾਵਾਂਗੇ।
ਰੁਮਾਲ ਉੱਥੇ ਸੂਟ ਵੀ ਸਸਤੇ ਮਿਲਦੇ ਆ।
ਹੈਂ?
ਸੂਟ ਕੁੜਤੇ ਪਜਾਮੇ ਸਾਰਾ ਕੁਝ ਵੀ ਲੈ ਲਓ ਨਾ ਤਾਂ ਕੱਪੜਾ ਸਾ
ਹਾਂ, ਕੱਪੜਾ ਵੀ ਸਸਤਾ ਇੱਥੇ ਮਹਾਰਾਸ਼ਟਰ 'ਚ ਵੈਸੇ ਚੀਜ਼ ਸਸਤੀ ਆ। ਬਾਕੀ ਆ ਤੇਲ ਤੂਲ ਵੀ ਦੂਜਾ, ਜਿਵੇਂ ਮੰਨ ਲਾ ਆਵੇ ਬੰਗਲੌਰ ਵਾਲਿਆਂ ਦਾ ਸ਼ੁੱਧ ਕੋਹਲੂ ਤੇਲ, ਖੋਪੇ ਦਾ ਤੇਲ ਵੀ ਜਮਾਂ ਪਿਓਰ ਮਿਲਦਾ ਬਾਈ ਇੱਥੋਂ। ਲੈ ਕੇ ਚੱਲਾਂਗੇ ਯਾਰ, ਕਿਉਂਕਿ ਆਏ ਆ ਨਾ। ਆ ਵੇਖੀ ਛੋਰ ਜਿਹਾ ਕਮੈਂਟ ਕਰੀ ਜਾਂਦਾ ਗਾ ਬੁੱਤ, ਲਾਈਨ ਲਾਈ ਪਈ ਆ ਕਮੈਂਟਾਂ ਦੀ ਵੀ।
ਲੈ ਕੌਣ
ਤੇ ਹਜ਼ੂਰ ਸਾਹਿਬ ਪਹੁੰਚ ਗਏ ਆ ਬਾਈ ਹਜੇ, ਯਾਨੀ ਕਿ ਵੀ ਇੱਧਰ ਲੰਗਰ ਹਾਲ ਵਾਲੇ ਪਾਸੇ ਹੈਗੇ ਆ।
ਇੱਧਰ ਗਾਣੇ ਚੱਲਣ ਲੱਗ ਗਏ, ਇੱਧਰ ਚੱਲ ਗਾਣੇ ਚੱਲਣ ਲੱਗ ਗਏ।
ਕਮਰਾ ਲਿਆ ਹੋਇਆ, ਕਮਰਾ ਲਿਆ ਹੋਇਆ ਆਪਣਾ ਇੱਥੇ। ਤੇ ਹੁਣ ਨਹਾ ਨੂਹ ਕੇ
ਕੁਛ ਨਹੀਂ ਹੁੰਦਾ, ਕੱਪੜਾ ਸੁੱਕਾ।
ਨਹਾ ਨੂਹ ਕੇ ਤੇ ਚੱਲਾਂਗੇ ਦਰਸ਼ਨ ਕਰਨ। ਉਦੋਂ ਲਾਈਵ ਕਰਾਂਗੇ ਵੀਰ ਬਣ ਕੇ, ਦੇਖਿਓ ਜ਼ਰੂਰ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਯਾਰ, ਤੁਹਾਨੂੰ ਵੀ ਕਰਾ ਦਾਂਗੇ ਦਰਸ਼ਨ।
ਹਾਂ, ਆਹ ਸੋਲਰ ਸਿਸਟਮ ਲੱਗਿਆ ਆ। ਆਹ ਦੇਖੋ, ਸਾਰੇ ਸੋਲਰ ਸਿਸਟਮ ਲੱਗੇ ਸਾਰੇ।
ਆਹ ਸੋਲਰ ਸਿਸਟਮ ਲੱਗਿਆ ਹੋਇਆ ਬਾਈ ਇੱਥੇ ਸਾਰੇ, ਨਾਲੇ ਤਾਂ ਛਾਂ ਦਾ ਕੰਮ ਕਰਦਾ ਇਹ ਤੇ ਨਾਲੇ ਬਿਜਲੀ ਪੈਦਾ ਹੁੰਦੀ ਆ।
ਮੈਂ ਵੀ ਸੋਚਿਆ ਲੈ, ਸਾਰੇ ਸੋਲਰ ਸਿਸਟਮ ਹੀ। ਹਾਂ ਹਾਂ।
ਤੇ ਇਦੋਂ ਬਾਅਦ ਬਸ ਬਾਕੀ ਕਮਰੇ ਸੋ ਕਮਰਾ ਦਿਖਾਉਂਦੇ ਤੁਹਾਨੂੰ ਆਪਣਾ।
ਕਮਰੇ ਵਾਧੂ, ਪੰਜ ਸੌ ਛੇ ਸੌ ਕਮਰਾ।
ਹਾਂ, ਕਮਰਾ ਬਹੁਤ ਆ ਇਹ, ਆਪਾਂ ਚੌਥੀ ਮੰਜ਼ਿਲ ਤੇ ਆ ਹਨਾ।
ਹਾਂ, ਸਭ ਤੋਂ ਉੱਤਲੀ।
ਤੇ ਹਾਂ, ਬਾਕੀ ਏਸੀ ਕਮਰਾ ਆ ਬਾਈ ਇੱਥੇ ਸਾਰੇ।
ਹਾਂ।
ਤੇ ਮੰਨ ਲਓ ਨੋਨ ਏਸੀ ਲੈਣਾ, ਉਹ ਵੀ ਮਿਲ ਜਾਂਦਾ ਹੈਗਾ। ਇਹਦਾ ਚਾਰ ਸੌ ਰੁਪਈਆ ਰੈਂਟ ਹੈਗਾ ਤੇ ਪੰਜ ਬੈੱਡ ਲੱਗੇ ਆ, ਤੁਹਾਨੂੰ ਦਿਖਾਉਂਦੇ ਆ, ਆਜੋ।
ਸਾਫ ਸਫਾਈ ਹੈ ਨਾਲੇ ਪੂਰੀ।
ਪੂਰੀ ਆਹ ਵੇਖੋ ਸਫਾਈ ਸਫੂਈ ਤਾਂ ਬਾਈ ਮੈਂ ਕਹਿੰਦਾ ਸਿਰਾ। ਤਾਂ ਰਾਤ ਹਨੇਰੇ ਦੋ ਢਾਈ ਵਜੇ ਪਏ, ਤਿੰਨ ਵਜੇ ਆ ਕੇ, ਤਾਂ ਕਰਕੇ ਹੁਣ ਬੈਗ ਬੂਗ ਚੱਕਾਂਗੇ ਇੱਥੋਂ ਅਸੀਂ ਤੇ ਇਕੱਠਾ ਕਰਕੇ ਰੱਖ ਬੈਠੇ। ਤੇ ਆਹ ਦੋ ਪਏ ਆ ਇੱਧਰ ਹਜੇ, ਇਹ ਉੱਠੇ ਨੇ। ਤੇ ਆਹ ਵੀ ਵਧੀਆ ਕਮਰਾ ਯਾਰ, ਪੂਰੀ ਸਾਫ ਸਫਾਈ ਆ ਬਾਈ। ਆਹ ਸੀਸਾ ਲੱਗਿਆ ਹੋਇਆ ਪੱਗ ਪੁੱਗ ਬੰਨਣ ਵਾਸਤੇ, ਆਹ ਵੇਖ ਲਓ, ਸੀਸਾ ਪੱਗ ਬੰਨਣ ਵਾਸਤੇ ਲੱਗਿਆ ਹੋਇਆ ਬਾਈ। ਤੇ ਨਾਲ ਹੀ ਇਹਦੇ ਆ ਬਾਥਰੂਮ ਆ ਗਿਆ, ਅਟੈਚ ਹੀ ਆ, ਤੇ ਗੀਜ਼ਰ ਵੀ ਲੱਗਿਆ ਹੋਇਆ ਬਾਈ ਇੱਥੇ। ਤੇ ਇਹਦਾ ਚਾਰ ਸੌ ਰੁਪਈਆ ਲਿਆ ਬਾਈ। ਪੰਜ ਬੈੱਡ ਆ ਇੱਥੇ, ਅਸੀਂ ਤੇ ਚਾਰ ਜਣੇ ਹੀ ਆ, ਪੰਜ ਬੈੱਡ ਹੈਗੇ ਆ ਬਾਈ ਇੱਥੇ ਤੇ ਬਹੁਤ ਵਧੀਆ ਹੈਗਾ ਯਾਰ। ਬਾਕੀ ਦੂਜੇ ਵੀ ਕਮਰੇ ਮਿਲ ਜਾਂਦੇ ਨੌਨ ਏਸੀ।
ਇੱਥੇ ਵੱਧ ਨਾ ਪਲਸਰ ਚੱਲਦੇ ਮੋਟਰਸਾਈਕਲ ਇੱਧਰ ਦਿਖਾਏ, ਉਹ ਚੱਲੀ ਜਾਂਦਾ ਹੁਣ।
ਹਾਂ, ਪਲਸਰ ਮੋਟਰਸਾਈਕਲਾਂ ਦੀ ਮਾਰਕੀਟ ਹੈਗੀ ਆ ਬਈ ਇੱਥੇ।
ਹਾਂ, ਪਲਸਰ ਹੀ ਵੱਧ ਚਲਾਉਂਦੇ ਇੱਥੇ, ਨਿਹੰਗ ਸਿੰਘ ਵੀ ਪਲਸਰ ਚਲਾਉਂਦੇ ਆ।
ਹਾਂ ਪਲਸ ਹਾਂ ਪਲਸਰ ਦੀ ਮਾਰਕੀਟ ਹੈਗੀ ਆ। ਹੋਰ ਬਾਈ ਕੀ ਹਾਲ ਆ?
ਉਹਨਾਂ ਦੋਨਾਂ ਕੋਲ ਪਲਸਰ ਜੋੜੀ ਸੀ ਨਾ, ਵਧੀਆ ਲੱਗਦਾ ਨਾ।
ਹਾਂ, ਪਲਸਰ ਦਾ ਜੋੜਾ ਆਪਣੇ ਭਾਵੇਂ ਆਪਣੇ ਮਾਰਕੀਟ ਹੈ ਨਹੀਂ ਇਹਦੀ ਸਮਾਂ ਦੀ, ਇੱਧਰ ਬਾਹਲੇ ਚੱਲਦੇ ਆ।
ਹਾਂ, ਆਪਣੇ ਤਾਂ ਬੁਲਟ ਹੀ ਚੱਲਦੇ ਆ।
ਕਿਆ ਚੀਜ਼ ਹੈ?
ਉਹ ਉੱਥੇ ਖੜਾ, ਉੱਥੇ ਖੜਾ ਹੀ ਪਲਸਰ।
ਪੂਰਾ ਵੀ ਨਾ ਬੜੇ ਪੰਤਾਂ ਨੇ ਖੜਮੇ ਚ ਨਾ ਰੋਡ ਉਰੇ ਅਪ ਡਾਊਨ ਹੈ ਨਾ।
ਹਾਂ
ਹਾਂ
ਹਾਂ ਬਾਈ,
ਉਰੇ ਨਾ ਸਪਲੈਂਡਰ ਕੜਕੜ ਲੱਗਦੀ ਹੈ ਨਾ।
ਹਾਂ।
ਹਾਂ ਇਹ ਗੱਲ ਤਾਂ ਹੈਗੀ ਆ। ਇਹ ਪਲਸਰ ਨਾ, ਪਲਸਰ ਮੋਟਰਸਾਈਕਲ ਇੱਧਰ ਮਾਰਕੀਟ ਵੱਧ ਆ ਪਲਸਰ ਦੀ, ਊਂ ਵੀ ਵਧੀਆ ਮੋਟਰਸਾਈਕਲ ਆ ਯਾਰ।
ਕਿਉਂਕਿ ਅਸੀਂ ਤਾਂ ਚੱਲ ਨਹੀਂ, ਉਰੇ ਨਾ ਟੀ ਵੀ ਐਸ ਕੇ ਜਿਹੜੇ ਵੀ ਖੜਮੇ ਇੰਜਨ ਆ ਨਾ ਬਾਜ਼ਾਰ ਦੀਆਂ, ਕਿਉਂਕਿ ਅਸੀਂ ਵੀ ਰੱਖਦੇ ਨਾ, ਅਸੀਂ ਮਸ਼ੀਨਾਂ 'ਤੇ ਚੱਲਦੇ ਹਾਂ, ਸਪਲੈਂਡਰ ਲਾਈ ਆ।
ਹਾਂ, ਉਹ ਰੱਖਦੇ ਆ ਇਹ। ਹਾਂ, ਹੋਰ ਬਾਈ?
ਉਹ ਅਪ ਡਾਊਨ ਮੈਂ ਕੜਕੜ ਲੱਗਦੀ ਹੈ ਕਰਨਾ
ਤੇ ਇਸ ਤੋਂ ਬਾਅਦ ਚੱਲਦੇ ਆਂ ਬਾਈ ਆਪਾਂ, ਨਹਾ ਨੂਹ ਕੇ ਨਿਕਲਦੇ ਆਂ ਤੇ ਕਰਾਉਂਦੇ ਆਂ ਦਰਸ਼ਨ ਮੇਲਾ ਤੁਹਾਨੂੰ।
ਹੂੰ।
ਆਹ ਕਿਹੜੀ ਜਗ੍ਹਾ ਆ ਗਈ? ਪ੍ਰਵੇਸ਼ ਦਵਾਰ ਸ੍ਰੀ ਗੁਰੂ ਅਮਰਦਾਸ ਜੀ ਯਾਤਰੀ ਨਿਵਾਸ
ਯਾਤਰੀ ਨਿਵਾਸ ਹੈ ਨਾ, N R I
N R I. ਇੱਧਰ N R I ਵਾਸ ਐਨ ਆਰ ਆਈ ਬੰਦੇ ਆ ਜਿਹੜੇ, ਉਹਨਾਂ ਵਾਸਤੇ ਆ ਬਾਈ।
N R I.
ਗੇਟ ਨੰਬਰ ਪੰਜ।
ਹਾਂ, ਉਹੀ ਆ ਪਿੱਛੇ ਬਿਲਡਿੰਗ।
ਹਾਂ, ਉਹੀ ਬਿਲਡਿੰਗ ਆ ਜਿੱਥੇ ਆਪਾਂ ਗਏ ਸੀ, ਤਾਂ ਹੀ ਆਪਾਂ ਨੂੰ ਦਿੱਤਾ ਨਹੀਂ ਹੋਣਾ ਬਾਈ ਇਹਨਾਂ ਨੇ।
ਹਾਂ, ਤਾਂ ਹੀ ਨਹੀਂ ਦਿੱਤਾ। ਉਹ ਦਿੱਤਾ ਕੀ ਕਾਹਤੋਂ, ਸਾਰਿਆਂ ਨੂੰ ਨਹੀਂ ਦਿੱਤਾ।
ਐਨ ਆਰ ਆਈ ਵਾਸਤੇ ਆ ਵਾ।
ਸਾਡੇ ਬਾਅਦ ਜਿਹੜੇ ਲੱਗੇ ਸਾਰਿਆਂ ਨੂੰ ਕਹਿੰਦੇ ਰੂਮ ਫੁੱਲ ਹੋ ਗਏ।
ਕਈ ਵਾਰੀ ਇਹ ਸਪੈਸ਼ਲੀ ਐਨ ਆਰ ਆਈ ਬੰਦਿਆਂ ਵਾਸਤੇ ਹੁੰਦਾ, ਲਿਖਿਆ ਹੀ ਪਿਆ ਯਾਰ ਅਗਲਿਆਂ ਦਾ।
ਹਾਂ, ਲਿਖਿਆ ਉਹ ਸਾਰੇ ਥਾਂ ਉਧਰ ਵੀ ਲਿਖਿਆ, ਉੱਥੇ ਕਿਹੜਾ ਮਿਲ ਗਿਆ ਪਿੱਛੇ ਐਨ ਆਰ ਆਈ ਜਿਹੜਾ ਬਿਲਡਿੰਗ ਆ।
ਹਾਂ, ਉਹ ਉਹ ਫੋਟੋ ਵੀ ਦਿਖਾਵਾਂਗੇ। ਇੱਥੇ ਬਾਈ ਬੰਦੇ ਨਾ ਵਿੱਚ ਜਾਣੀ ਕਿ ਚੋਰ ਬੰਦੇ ਬਹੁਤ ਫੜੇ ਆ, ਉੱਥੇ ਸਪੈਸ਼ਲ ਫੋਟੋਆਂ ਲਾਈਆਂ ਹੋਈਆਂ ਉਹਨਾਂ ਦੀਆਂ,
ਜਿਹੜੇ ਜਿਹੜੇ ਨਸ਼ੇ ਕਰਦੇ ਉਹ ਵੀ ਫੜੇ ਜਾਂਦੇ ਆ, ਜਿਹੜੇ ਚੋਰੀ ਕਰਦੇ ਉਹ ਵੀ ਫੜੇ ਜਾਂਦੇ ਆ, ਜਿਹੜੇ ਗੁਰੂ ਕਾ ਲੰਗਰ ਚੋਰੀ ਕਰਦੇ ਉਹ ਵੀ ਫੜੇ ਜਾਂਦੇ ਆ।
ਨਸ਼ਾ ਕਰਨ ਵਾਲੇ, ਚੋਰੀ ਵਾਲੇ। ਹਾਂ
ਕੋਈ ਵੀ ਕਾਂਡ ਕਰਦੇ ਉਹਨਾਂ ਦੇ ਮੂੰਹ ਕਾਲਾ ਕਰਕੇ ਬੋਂਦੇ ਜੇ ਕਿਸੇ ਨੂੰ ਕਹਿੰਦੇ ਬੋਂਦੇ ਜੇ ਬਿਠਾ ਕੇ ਫੋਟੋ ਖਿੱਚੀ ਵੀ ਹੈ, ਕਹਿੰਦੇ ਨੇ ਗਲੇ ਜੇ ਆ ਸਰੀਰ ਹੀ ਕਾਲਾ ਕਰਤਾ, ਮੂੰਹ ਵੀ ਨਹੀਂ ਖਿੱਚੀ
ਹਾਂ, ਮੂੰਹ ਕਾ ਮੂੰਹ ਕਾਲਾ ਕਰ ਕਰਕੇ ਫੋਟੋ ਲਾਈ ਵੀ ਆ। ਇੱਕ ਮਿੰਟ, ਫੋਟੋ ਇਹ ਤੇ ਨਿਕਲਣੀ ਨਹੀਂ, ਨਹੀਂ ਤਾਂ ਮੈਂ ਲਾ ਹੀ ਦਿੰਦਾ ਲਾਈਵ 'ਚ ਫੋਟੋ।
ਉਹ ਬੰਦੇ ਖੜੇ ਉੱਥੇ ਲੱਗੀ ਹੋਈ ਫੋਟੋ ਆ, ਬੁੜੀ ਵੀ ਆ ਨਾਲ ਇੱਕ ਬੁੜੀ ਵੀ,
ਹਾਂ, ਫੋ ਤੇ ਵਿੱਚ ਇਹੋ ਜਿਹੀਆਂ ਬੁੜੀਆਂ ਦਾ ਫੋਟੋ ਵੀ ਆ ਬਾਈ, ਬੰਦਿਆਂ ਦਾ ਮੂੰਹ ਕਾਲਾ ਕਰਕੇ ਹੱਥ ਹੁੱਥ ਬੰਨ ਕੇ ਫੇਰ ਲਾਏ ਵੇ ਆ।
ਬੁੜੀ ਵੀ ਨਹੀਂ ਹਟਦੀ।
ਤੇ ਜਿਹੜੇ ਮੰਨ ਲਓ ਨਸ਼ਾ ਕਰਦੇ ਫੜੇ ਗਏ ਜਾਂਦੇ ਆ ਤੇ ਜਾਂ ਮੰਨ ਕੇ ਚੱਲੋ ਵੀ ਚੋਰੀ ਕਰਦੇ ਫੜੇ ਜਾਂਦੇ ਆ, ਉਹਨਾਂ ਦਾ ਫਿਰ ਇੱਥੇ ਫੋਟੋਆਂ ਲੱਗੀਆਂ ਵਾਂ। ਰਾਤ ਅਸੀਂ ਬਣਾ ਫੋਟੋ ਤਾਂ ਖਿੱਚੀ ਸੀ, ਵੀਡੀਓ ਬਣਾਈ, ਤੁਹਾਨੂੰ ਦਿਖਾਊਂਗਾ, ਉਹ ਵੀ ਮੈਂ ਪਾਊਂਗਾ, ਦੇਖਿਓ ਵੀਰ ਬਣ ਕੇ। ਯਾਰ ਜਦੋਂ ਆਪਾਂ ਇੱਥੇ ਬਾਈ ਦਰਸ਼ਨ ਮੇਲਾ ਕਰਨ ਆਉਂਦੇ ਹਾਂ, ਗਲਤ ਕੰਮ ਦਾ ਤਾਂ ਮਤਲਬ ਹੀ ਨਹੀਂਗਾ। ਹੈਂ, ਇੱਥੇ ਚੋਰੀ ਕਰਕੇ ਤੇ ਭਰੂ ਕਿੱਥੇ ਬੰਦਾ?
ਇੱਥੋਂ ਦੇ ਬੰਦੇ ਹੀ ਉਹ ਹੈ ਵੀ ਇੱਥੋਂ ਦੇ ਬੰਦੇ ਜਿਹੜੇ ਇਹਨਾਂ ਦੇ ਰੱਖੇ ਹੋਏ ਸੀ, ਉਹ ਬੰਦੇ ਆ।
ਹਾਂ ਵੀ ਭਰੂ ਕਿੱਥੇ ਬੰਦਾ ਯਾਰ ਗੁਰੂ ਘਰ 'ਚ ਇਹੋ ਜਿਹਾ ਕੰਮ ਕਰਕੇ।
ਹਾਂ। ਬਾਕੀ ਇੱਥੇ ਅਟੈਚ ਬਾਥਰੂਮ ਤਾਂ ਹੈਗੇ, ਬਾਹਰ ਵੀ ਹੈਗੇ ਸਪੈਸ਼ਲ ਉੱਤੇ।
ਹਾਂ, ਆਹ ਕਮਰੇ ਆ ਗਏ ਥੱਲੇ, ਕਮਰੇ ਤਾਂ ਹੈ ਹੀ ਬਾਹਲੇ ਬਾਈ, ਉਹ ਬਿਲਡਿੰਗ ਆ ਗਈ ਵੱਡੀ।
ਇਹ ਸਾਰੇ ਕਮਰੇ, ਇੱਧਰ ਕਮਰੇ, ਪਿੱਛੇ ਕਮਰੇ, ਪਿੱਛੇ ਦੋ ਤਿੰਨ ਬਿਲਡਿੰਗ, ਉੱਧਰ ਕਮਰੇ।
ਹਾਂ, ਇੱਧਰ ਤਾਂ ਹਜੇ ਮੰਨ ਕੇ ਚੱਲ ਵੀ ਆਪਾਂ ਤਾਂ ਹਜੇ ਇੱਧਰ ਹੀ ਆ, ਉੱਧਰ ਕਿੰਨਾ ਬਿਲਡਿੰਗਾਂ ਆਈਆਂ।
ਹਾਂ, ਉੱਧਰ ਉੱਧਰ।
ਤੇ ਚਲੋ ਬਾਈ ਆਪਾਂ ਨਾ ਫਿਰ ਕਰਦੇ ਆ ਲਾਈਵ ਹੁਣ, ਕਿਹੜਾ ਨਹਾ ਨੂਹ ਲਈਏ ਯਾਰ, ਤੇ ਉਸ ਤੋਂ ਬਾਅਦ ਆਪਾਂ ਦਰਸ਼ਨ ਮੇਲਾ ਕਰਾਵਾਂਗੇ ਤੁਹਾਨੂੰ ਸਾਰੇ ਭਰਾਵਾਂ ਨੂੰ।
ਤਿਆਰ ਤੁਰ ਹੋ ਗਏ ਤਿਆਰ।
ਹਾਂ, ਤਿਆਰ ਤੁਰ ਹੋ ਕੇ ਚੱਲਦੇ ਆ ਪੱਗ ਪੁੱਗ ਬੰਨ੍ਹ ਕੇ ਤੇ ਕਰਾਉਂਦੇ ਆ ਦਰਸ਼ਨ ਮੇਲਾ।
ਹੋਰ
ਵੀਰ ਬਣ ਕੇ ਜਰੂਰ ਦੇਖਿਓ ਲਾਈਵ ਆਪਣਾ ਯਾਰ।
ਨੈਕਸਟ ਲਾਈਵ ਲਾਈਵ।
ਹਾਂ, ਨੈਕਸਟ ਲਾਈਵ। ਠੀਕ ਆ ਬਾਈ, ਧੰਨਵਾਦ, thank you.